मेरा नाम आकाश है और मैं डिस्ट्रिक बरेली का रहने वाला हूँ मेरे साथ आधे घंटे पहले यहाँ पर मैं मूँगफली का काम करता हूँ पिस्टल दिखाकर बंदों ने पैसे खो लिए थे स्कूटरी से आए थे एक्टिवा स्कूटरी से आए थे और मुंह बंदे शायद पिस्टल दिखा के उनने सारे पैसे ले गए पैसे ऐसे पाँच छह हजार रुपए होंगे क्योंकि आज किसी को देने थे पैसे तो पांच साल काम करते हुए हो गए यहाँ पर कुछ सौदे के बहाने ली थी कुछ मूंगफली ली थी ਉਹ ਗੱਜ ਕੁਜਕ ਲੈਣੇ ਕੇ ਬਾਹਨੇ ਆਏ ਤੇ ਫਿਰ ਉਹਨੇ ਪਿਸਤਲ ਲਿਗਾ ਕੇ ਦਿਖਾ ਦਿੱਤੀ ਪਿਸਤਲ ਦਿਖਾਉਣੇ ਕੇ ਬਾਦ ਬੋਲੇ ਸਾਰੇ ਪੈਸੇ ਖੋ ਕੇ ਲੈ ਕੇ ਬੋਰੀ ਸਾਇਦ ਪੂਰੇ ਯਾਰ ਰਹਿ ਗਈ ਹੈ ਅਭੀ ਤੱਕ ਨਹੀਂ ਕੀ ਹੈ ਇਹ ਭਾਜੀ ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਬਾਦੀ ਦਾ ਰਹਿਣ ਵਾਲਾ ਪਿੱਛੇ ਹੀ ਇਹਨਾਂ ਦੇ ਲੱਗੇ ਮੇਰਾ ਘਰ ਵਾ ਤੇ ਜਿੱਦਾਂ ਇਥੇ ਚੀਕ ਝਾੜਾ ਜਾਂ ਪਿਆ ਤੇ ਅਸੀਂ ਉਸ ਵੇਲੇ ਬੈਕਸਾਈਡ ਤੇ ਹੀ ਖਲੋਤੇ ਹਾਂ ਤੇ ਅਸੀਂ ਜਦੋਂ ਇਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋ ਨਾ ਇਥੇ ਮੂਫਲੀ ਲੈਣ ਦੇ ਬਹਾਨੇ ਦੋ ਬੰਦੇ ਆਏ ਉਡਰੀ ਲਈ ਚਿੱਟੇ ਰੰਗ ਦੀ ਐਕਟਿਵਾ ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਈ ਮੂਫਲੀ ਮੰਗੀ ਮੂਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋ ਬਾਵਾ ਪੈਸੇ ਪਏ ਨੇ ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਹਾਂ ਬੰਦੇਆਂ ਕੋ ਪਿਸਟਲ ਹੀ ਇਹਨਾਂ ਨੂੰ ਇਹਨਾਂ ਨੂੰ ਪਿਸਟਲ ਦਿਖਾ ਲਈ ਪਿਸਟਲ ਵਿਖਾ ਲ ਗਏ ਵਿਜਾਰੇ ਡਰ ਗਏ ਤੁਹਾਨੂੰ ਪਤਾ ਪਰਦੇਸੀ ਬੰਦੇ ਨੇ ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ ਚੁੱਕ ਕੇ ਤੇ ਆ ਫਤੇਨਗਲ ਇਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ ਭਾਜੀ ਇਹ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ ਇੱਥੇ ਪੁਲਿਸ ਨੂੰ ਬਹੁਤ ਮਤਲਬ ਹਰ ਜਗ੍ਹਾ ਇਹ ਬਹੁਤ ਬੁਰਾ ਹਾਲਾਤ ਹੈ ਨਸ਼ੇ ਦੇ ਕਰਕੇ ਇਹ ਸਾਰਾ ਕੰਮ ਹੋਇਆ ਮੇਰੇ ਤੱਕ ਜਿਤ ਤੱਕ ਅੰਦਾਜ਼ਾ ਵਾ ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ ਵੀ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰਕੇ ਨਸ਼ੇ ਨੂੰ ਜਿੰਨਾ ਚਿਰ ਨੱਥ ਨਹੀਂ ਪਾਉਗੀ ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਹੀ ਜਿੱਦਾਂ ਹੋਣੇ ਚੌਕ ਆ ਮੇਨ ਆ ਤੇ ਕੁਝ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਂਕ ਦੇ ਵਿੱਚ ਬੰਦੇ ਨੂੰ ਮੱਲੇ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ ਨੇਰਾ ਹੀ ਇੱਧਰ ਪਾਜੀ ਇੱਧਰ ਨਾ ਤੇ ਕੋਈ ਇੱਧਰ ਕੋਈ ਲਾਈਟ ਵਾ ਕੋਈ ਮਿਊਨਿਸਪਲ ਵੱਲੋਂ ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆ ਇਹ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਦਾ ਪਤਾ ਲੱਗਦਾ ਨਹੀਂ ਅਦਰਵਾਇਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ ਕੌਣ ਜਾ ਰਿਹਾ